ਜਨਵਰੀ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। 15 ਮਈ 2024 ਨੂੰ ਮੇਰੇ ਕੰਮ ਦੇ ਉੱਤੇ 2:10 ਵਾਲੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗ ਗਈ। ਮੈਂ ਪੌੜੀ ਤੋਂ ਡਿੱਗ ਗਿਆ ਵੀਰੇ, ਮੇਰੇ ਬਾਂਹ ਦੇ ਟੋਟੇ ਹੋ ਗਏ। ਮੈਨੂੰ ਇੰਡੀਆ ਸੱਦ ਲਓ ਵੀਰੇ ਯਾਰ, ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ ਕਰਾ ਦਿਓ। ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰਾ ਖੂਨ ਰੋਜ਼ ਹੀ ਮੇਰਾ ਖੂਨ ਵਗਦਾ, ਹੁਣ ਵੀ ਮੈਨੂੰ ਚੱਕਰ ਆਈ ਜਾਂਦੇ ਆ। ਮੈਂ ਪਤਾ ਨਹੀਂ ਵੀਰੇ ਕਿੱਦਾਂ ਵੀਡੀਓ ਬਣਾ ਕੇ ਤੁਹਾਨੂੰ ਪਾ ਰਿਹਾ। ਮੇਰੇ ਹੱਥ ਜੋੜ ਕੇ ਬੇਨਤੀ, ਮੇਰੇ ਲਈ ਦੁਆ ਫਰਿਆਦ ਕਰ ਲਓ। ਮੈਂ ਕਦੇ ਕਿਸੇ ਦਾ ਮਾੜਾ ਨਹੀਂ ਸਾਲਾ ਕੀਤਾ। ਮੇਰੀ ਵੀਡੀਓ ਜਿੱਥੇ ਤੱਕ ਪਹੁੰਚਾ ਹੁੰਦੀ ਪਹੁੰਚਾ ਦਿਓ। ਮੋਦੀ ਨੂੰ ਕਹਿ ਦਿਓ, ਮੋਦੀ ਨੇ ਹੀ ਹੱਲ ਕਰਨਾ ਕੋਈ ਕਰਨਾ ਤਾਂ, ਜਾਂ ਭਗਵੰਤ ਮਾਨ ਨੇ ਕਰਨਾ। ਮੇਰੇ ਘਰਦਿਆਂ ਦਾ ਰੋ ਰੋ ਬੁਰਾ ਹਾਲ ਆ। ਮੇਰੇ ਘਰਦਿਆਂ ਨੂੰ ਸਾਂਭ ਲਓ ਜਿਹੜੇ ਮੇਰੇ ਘਰ ਦੇ ਉੱਥੇ ਕੋਲ ਆ। ਮੇਰੀ ਵੀਡੀਓ ਸ਼ੇਅਰ ਕਰੋ। ਮੈਂ 15 ਜਨਵਰੀ 2024 ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ। ਵੀਰੇ ਮੈਂ 15 ਮਈ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। ਮੇਰੇ 15 ਮਈ, 15 ਜਨਵਰੀ, ਸੌਰੀ, 15 ਜਨਵਰੀ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। 15 ਮਈ 2024 ਨੂੰ ਮੇਰੇ ਕੰਮ ਦੇ ਉੱਤੇ 2:10 ਵਾਲੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗ ਗਈ। ਮੈਂ ਪੌੜੀ ਤੋਂ ਡਿੱਗ ਗਿਆ ਵੀਰੇ, ਮੇਰੇ ਬਾਂਹ ਦੇ ਟੋਟੇ ਹੋ ਗਏ, ਮੇਰੀ ਬਾਂਹ ਟੁੱਟ ਗਈ। ਮੇਰੀ ਬਾਂਹ ਦੇ ਵਿੱਚ ਇਹ ਪਲੇਟਾਂ ਪਾਈ ਜਾਂਦੇ ਵੀਰੇ, ਪਰ ਇਹਨਾਂ ਤੋਂ ਇਲਾਜ ਨਹੀਂ ਸਹੀ ਹੋ ਰਿਹਾ। ਮੈਂ ਕਰੋਸ਼ੀਆ ਦੇ ਵਿੱਚ ਆ। ਜਿੱਦਾਂ ਸਾਨੂੰ ਦਿੱਲੀ ਲੱਗਦਾ, ਇਹਨਾਂ ਨੂੰ ਜਗਰੇਬ ਆ। ਜਿੱਦਾਂ ਸਾਨੂੰ ਹੁਸ਼ਿਆਰਪੁਰ ਪੰਜਾਬ ਲੱਗਦਾ, ਉੱਦਾਂ ਇਹਨਾਂ ਨੂੰ ਕਾਰਲੋਵਾਸ ਸਿਟੀ ਲੱਗਦੀ। ਮੈਨੂੰ ਕਾਰਲੋਵਾਸ ਸਿਟੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖਿਆ ਹੋਇਆ। ਪਲੀਜ਼ ਮੈਨੂੰ ਇੱਥੋਂ ਕੱਢ ਲਓ। ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ, ਪਰ ਕਿਤੇ ਸੁਣਵਾਈ ਨਹੀਂ ਹੁੰਦੀ ਪਈ, ਕਿਤੇ ਸੁਣਵਾਈ ਨਹੀਂ ਹੁੰਦੀ ਪਈ। ਮੈਂ ਆਪ ਵੀ ਇੱਥੋਂ ਨੰਬਰ ਲੱਭ ਲੱਭ ਭਗਵੰਤ ਮਾਨ ਦੇ ਵੀ ਦੇਖ ਲਿਆ, ਮੈਂ ਵੀਡੀਓ ਵੀ ਪਾ ਪਾ ਕੇ ਦੇਖ ਲਈ ਗੌਰਮੈਂਟ ਵਾਲੇ ਪੇਜ 'ਤੇ, ਮੇਰੀ ਸੁਣਵਾਈ ਨਹੀਂ ਹੁੰਦੀ ਪਈ ਵੀਰੇ। ਮੈਨੂੰ ਇੰਡੀਆ ਸੱਦ ਲਓ ਵੀਰੇ ਯਾਰ, ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ ਕਰਾ ਦਿਓ। ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰਾ ਖੂਨ ਰੋਜ਼ ਹੀ ਮੇਰਾ ਖੂਨ ਵਗਦਾ, ਘੰਟੇ ਘੰਟੇ ਬਾਅਦ ਮੇਰਾ ਇੰਨਾ ਖੂਨ ਵਗਦਾ। ਮੈਨੂੰ ਚਾਰ ਬੋਤਲਾਂ ਚਾੜ੍ਹ ਦਿੰਦੇ, ਚਾਰ ਬੋਤਲਾਂ ਰੋਜ਼ ਚੜ੍ਹਦੀਆਂ, ਚਾਰ ਬੋਤਲਾਂ ਰੋਜ਼ ਚੜ੍ਹਦੀਆਂ, ਚਾਰ ਬੋਤਲਾਂ ਰੋਜ਼ ਚੜ੍ਹਦੀਆਂ, ਚਾਰ ਬੋਤਲਾਂ ਮੇਰੀਆਂ ਰੋਜ਼ ਉਤਰ ਜਾਂਦੀਆਂ। ਹੁਣ ਵੀ ਮੈਨੂੰ ਚੱਕਰ ਆਈ ਜਾਂਦੇ ਆ। ਮੈਂ ਪਤਾ ਨਹੀਂ ਵੀਰੇ ਕਿੱਦਾਂ ਵੀਡੀਓ ਬਣਾ ਕੇ ਤੁਹਾਨੂੰ ਪਾ ਰਿਹਾ। ਮੇਰੇ ਹੱਥ ਜੋੜ ਕੇ ਬੇਨਤੀ, ਮੇਰੇ ਲਈ ਦੁਆ ਫਰਿਆਦ ਕਰ ਲਓ। ਮੈਂ ਕਦੇ ਕਿਸੇ ਦਾ ਮਾੜਾ ਨਹੀਂ ਸਾਲਾ ਕੀਤਾ। ਮੈਂ ਇੱਥੇ ਵੀ ਬਹੁਤ ਜਾਣਿਆਂ ਨਾਲ ਖੜ੍ਹਿਆ, ਮੈਂ ਇੰਡੀਆ 'ਚ ਵੀ ਬਹੁਤ ਜਾਣਿਆਂ ਨਾਲ ਖੜ੍ਹਿਆ। ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ, ਪਰ ਮੈਨੂੰ ਹੁਣ ਕਹਿਣਾ ਪੈਂਦਾ, ਪਰ ਮੇਰੇ ਨਾਲ ਕੋਈ ਨਹੀਂ ਖੜ੍ਹਿਆ, ਮੇਰੇ ਨਾਲ ਕੋਈ ਨਹੀਂ ਖੜ੍ਹਿਆ ਵੀਰੇ। ਮੇਰੀ ਸਰਕਾਰ ਨੂੰ ਇੱਕੋ ਹੀ ਬੇਨਤੀ ਆ, ਮੈਨੂੰ ਇੱਥੋਂ ਕੱਢ ਲਓ। ਮੇਰੀ ਵੀਡੀਓ ਜਿੱਥੇ ਤੱਕ ਪਹੁੰਚਾ ਹੁੰਦੀ ਪਹੁੰਚਾ ਦਿਓ। ਮੋਦੀ ਨੂੰ ਕਹਿ ਦਿਓ, ਮੋਦੀ ਨੇ ਹੀ ਹੱਲ ਕਰਨਾ ਕੋਈ ਕਰਨਾ ਤਾਂ, ਜਾਂ ਭਗਵੰਤ ਮਾਨ ਨੇ ਕਰਨਾ। ਮੈਨੂੰ ਕੱਢ ਲਓ, ਮੇਰਾ ਇਲਾਜ ਕਰਾ ਦਿਓ ਪੀਜੀਆਈ। ਮੈਂ ਆਇਆ ਵੀ 3-4 ਮਹੀਨੇ ਹੀ ਹੋਏ ਸੀਗੇ, ਮੈਂ ਆਇਆ ਹੀ ਹੁਣ ਸੀਗਾ। ਕੰਮ ਮੇਰਾ ਬੜਾ ਸੋਹਣਾ ਸੈੱਟ ਸੀ, ਤਨਖਾਹ ਤਨਖੂਹ ਵੀ ਠੀਕ ਸੀ, ਪਰ ਮੇਰੇ ਸੱਟ ਲੱਗ ਗਈ, ਮੇਰਾ ਸਾਰਾ ਸੈਟਅਪ ਖਰਾਬ ਹੋ ਗਿਆ ਯਾਰ। ਵੀਰੇ ਮੈਨੂੰ ਸੱਦ ਲਓ ਯਾਰ।
ਮੇਰੇ ਘਰਦਿਆਂ ਦਾ ਰੋ ਰੋ ਬੁਰਾ ਹਾਲ ਆ। ਮੇਰੇ ਘਰਦਿਆਂ ਨੂੰ ਸਾਂਭ ਲਓ, ਜਿਹੜੇ ਮੇਰੇ ਘਰ ਦੇ ਉੱਥੇ ਕੋਲ ਆ, ਮੇਰੇ ਜਿਹੜੇ ਘਰ ਦੇ ਉੱਥੇ ਕੋਲ ਆ, ਮੈਨੂੰ ਸਾਂਭ ਲਓ ਮੇਰੇ ਘਰਦਿਆਂ ਨੂੰ ਉੱਥੇ। ਮੇਰਾ ਤਾਂ ਹੈ ਹੀ ਹੈ ਬੁਰਾ ਹਾਲ, ਉਹਨਾਂ ਦਾ ਵੀ ਬੁਰਾ ਹਾਲ ਹੋਇਆ ਪਿਆ। ਪਲੀਜ਼ ਜਿਹੜੇ ਮੈਨੂੰ ਵਿੱਚ ਕਾਲ ਕਰਦੇ ਨਾ ਕਰਨ, ਮੇਰਾ ਬੁਰਾ ਹਾਲ ਆ ਵੀਰੇ, ਮੈਨੂੰ ਕੱਢ ਲਓ ਇੱਥੋਂ, ਕੱਢ ਲਓ ਯਾਰ। ਮੈਸੇਜ ਮੈਨੂੰ ਭੇਜਦੀ ਨਹੀਂ ਵੀਰੇ। ਆਹ ਵੀਡੀਓ ਮੇਰੀ ਸ਼ੇਅਰ ਕਰ ਦਿਓ ਜਿੱਥੇ ਤੱਕ ਕਰ ਹੁੰਦੀ ਵੀਰੇ, ਹੱਥ ਜੋੜ ਕੇ ਬੇਨਤੀ ਆ। ਹੱਥ ਤਾਂ ਮੇਰੇ ਜੁੜਦੇ ਨਹੀਂ, ਆਹ ਹੱਥ ਮੇਰਾ ਚੱਲਦਾ, ਇਹਨਾਂ ਨੇ ਉਹ ਵੀ ਨਹੀਂ ਚੱਲਣ ਯੋਗ ਰਹਿਣ ਦੇਣਾ। ਆਹ ਹੱਥ ਹਲੇ ਮੇਰਾ ਮਾੜਾ ਮਾੜਾ ਚੱਲਦਾ, ਮੇਰੇ ਪਲੇਟਾਂ ਪਾਈਆਂ ਇਹਨਾਂ ਨੇ, ਮੇਰਾ ਖੂਨ ਰੋਜ਼ ਹੀ ਵਗਦਾ। ਨਾ ਕੇਅਰ ਕਰਦੇ ਵੀਰੇ, ਨਾ ਕੁਛ। ਡਾਕਟਰ ਆਉਂਦਾ, ਆਪਰੇਸ਼ਨ ਕਰਦਾ, ਚਲ ਜਾਂਦਾ, ਆਪਰੇਸ਼ਨ ਕਰ ਸਿੱਟ ਕੇ ਚਲ ਜਾਂਦਾ, ਸਿੱਟ ਕੇ ਚਲ ਜਾਂਦਾ ਆਪਰੇਸ਼ਨ ਕਰਕੇ। ਹਾਂ, ਮੈਂ ਵੀਡੀਓ ਫਿਨਿਸ਼ ਲੱਗਾ ਕਰਨਾ, ਪਹੁੰਚਾ ਦਈਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਏਜੰਟ ਨਕੋਦਰ ਦਾ ਮੈਨੂੰ ਕਹਿੰਦਾ ਸੀ ਤੂੰ ਫੋਰਕ ਲਿਫਟ ਚਲਾਏਗਾ, ਪਰ ਉਹਨੇ ਮੈਨੂੰ ਕੂੜੇ ਦੀ ਫੈਕਟਰੀ 'ਚ ਵਾੜਿਆ ਇੱਥੇ। ਬਹੁਤ ਦਾ ਏਜੰਟ ਆ, ਮੇਰੇ ਤੋਂ ਉਹਦੀਆਂ ਫੋਟੋਆਂ ਵੀ ਪਈਆਂ, ਵੀਡੀਓ ਵੀ ਪਈਆਂ ਮੇਰੇ ਤੋਂ। ਉਹਦੇ ਥਰੂ ਕੋਈ ਨਾ ਆਇਓ। ਉਹਨੇ ਮੇਰੇ ਪੈਸੇ ਬਹੁਤ ਮਾਰੇ, ਮੇਰੇ ਤੋਂ 8-9 ਲੱਖ ਰੁਪਇਆ ਲੈ ਲਿਆ ਉਹਨੇ। ਮੇਰੇ ਭਰਾ ਦਾ ਵੀ ਫੇਕ ਵਰਕ ਪਰਮਿਟ ਕਢਾਇਆ ਸੀ ਉਹਨੇ। ਹੁਣ ਫੇਰ ਸਾਤੋਂ ਮੈਂ ਉਹ ਤੋਂ 50,000 ਰੁਪਇਆ ਮੁੜਾਇਆ ਉਹਦਾ, ਪਹਿਲਾਂ ਦਿੱਤਾ ਸੀ। ਮੈਂ ਕਿਹਾ ਨਾ ਆਵੀਂ, ਤੂੰ ਫਸ ਜਾਣਾ ਇੱਥੇ ਆ ਕੇ, ਨਾ ਆਵੀਂ। ਘਰ ਦੀ ਗਰੀਬੀ ਇਦਾਂ ਨਹੀਂ ਕੱਢ ਹੋਣੀ ਵੀਰੇ। ਇੰਡੀਆ ਰਹਿ ਕੇ ਕੰਮ ਕਰ ਲਓ ਜਾਂ ਉਦਾਂ ਵਧੀਆ ਕਿਤੇ ਚੰਗੀ ਥਾਂ ਕੰਮ ਕਰ ਲਓ। ਇੱਥੇ ਡਾਕਟਰ ਕੇਅਰ ਨਹੀਂ ਕਰਦੇ ਵੀਰੇ, ਕੇਅਰ ਨਹੀਂ ਕਰਦਾ, ਕੋਈ ਨਹੀਂ ਕੇਅਰ ਕਰਦਾ। ਪਲੀਜ਼ ਮੇਰੀ ਵੀਡੀਓ ਜਿੱਥੇ ਤੱਕ ਪਹੁੰਚਦੀ ਪਹੁੰਚਾ ਦਿਓ ਮੇਰੇ ਵੀਰ। ਜੋ ਮਿੰਟ ਤੋਂ ਇੰਡੀਆ 'ਚ ਮੇਰੇ ਤੋਂ ਗਲਤੀਆਂ ਹੋਈਆਂ, ਮੈਂ ਉਹ ਗਲਤੀਆਂ ਆਪਣੀਆਂ ਸਾਰੀਆਂ ਮੰਨਦਾ, ਪਰ ਹੁਣ ਔਖੇ ਟਾਈਮ 'ਚ ਮੇਰੇ ਨਾਲ ਖੜ ਜਾਓ ਯਾਰ, ਖੜ ਜਾਓ, ਖੜ ਜਾਓ ਮੇਰੇ ਨਾਲ।